ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਸਾਰੇ ਐਨ ਆਰ I ਭਰਾ ਆਏ ਹੋਏ ਐ, ਮੈਂ ਜਿੰਨਾ ਟਾਈਮ ਫਾਈਨਲ ਦੀਆਂ ਟੀਮਾਂ ਨਹੀਂ ਮਿਲ ਗਈ, ਬੇਨਤੀ ਕਰਦੇ ਫੋਨ ਫਾਨ ਉਹਨਾਂ ਨੂੰ। ਫਾਈਨਲ ਦੀਆਂ ਟੀਮਾਂ, ਆਹ ਬਜ਼ੁਰਗ ਆਏ ਐ, ਇਹ ਮੇਰੇ ਨਾਲ ਨਾ ਪਿਛਲੇ ਸਾਲ ਤੋਂ ਟੱਚ ਦੇ ਵਿੱਚ ਹੈ ਮੇਰੇ ਵੀਰੋ। ਆਪਾਂ ਇਹ ਨਹੀਂ ਕਹਿੰਦੇ ਯਾਰ ਵੀ ਵੀ ਜ਼ਿਆਦੇ ਪੈਸੇ ਇਕੱਠੇ ਕਰਨੇ ਆ ਜਾਂ ਕਿੱਦਾਂ। ਇਹਨਾਂ ਬਜ਼ੁਰਗਾਂ ਦੇ ਨਾ ਦੋ ਬੇਟੀਆਂ ਨੇ ਤੇ ਇਹਨਾਂ ਦੀ ਜਿਹੜੀ ਮਾਈ ਹੈ, ਆਪਾਂ ਕਹਿੰਦੇ ਮਿਸਿਜ ਹੈ, ਉਹ ਬਿਮਾਰ ਰਹਿੰਦੇ ਐ। ਇਹਨਾਂ ਨੇ ਤੇ ਮੈਨੂੰ ਕਿਹਾ ਸੀਗਾ ਵੀ ਪੁੱਤ ਵੀ ਕੋਈ ਗੱਲ ਨਹੀਂ, ਚੱਲ ਜਿਵੇਂ ਚੱਲਦਾ ਚੱਲੀ ਜਾਣ ਦਿਓ, ਪਰ ਘਰੇ ਮਟਿਆਰਾਂ ਧੀਆਂ ਨੇ ਤੇ ਘਰੇ ਵਾਸ਼ਰੂਮ ਹੈ ਨਹੀਂਗਾ ਮੇਰੇ ਵੀਰੋ। ਬਾਹਲੀ ਬੇਨਤੀ ਨਹੀਂ ਕਰਨੀ, ਬਾਬੇ ਦਾ ਕੱਲਾ ਵਾਸ਼ਰੂਮ ਬਣਾ ਕੇ ਦੇਣਾ ਭੈਣਾਂ ਵਾਸਤੇ ਮੇਰੇ ਵੀਰੋ, ਔਖਾ ਹੋ ਜਾਂਦਾ ਮਟਿਆਰਾਂ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਧੀਆਂ ਹੋਣ ਤੇ ਉਹਨਾਂ ਬੰਦਿਆਂ ਨੂੰ ਪਤਾ ਹੁੰਦਾ ਹੈ ਵੀ ਕਿਸ ਤਰ੍ਹਾਂ ਮੇਰੇ ਵੀਰੋ ਗੁਜ਼ਾਰਾ ਜਿਹੜਾ ਹੁੰਦਾ ਹੈ। ਸੋ ਮੈਂ ਜਿੰਨੇ ਵੀ ਸਾਡੇ ਐਨ ਆਰ I ਭਰਾ ਖੜੇ ਨੇ, ਵੀਰ ਸੰਦੀਪ ਵੀਰ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਚੀਮਾ ਸਾਹਿਬ, ਸੰਦੀਪ ਵੀਰ ਦਾ ਧਿਆਨ ਕਰਵਾਇਓ, ਆਹ ਬਜ਼ੁਰਗਾਂ ਦਾ ਘਰੇ ਆਪਾਂ ਵਾਸ਼ਰੂਮ ਬਣਾ ਕੇ ਦੇਣਾ ਮੇਰੇ ਵੀਰ।
ਲੈ ਮਨੀ ਮਨੀ ਪੰਜਾਬੀ ਢਾਬੇ ਵਾਲੇ ਵੱਲੋਂ ਮਾਇਆ ਆ ਗਈ ਹੈ ਵੀ ਬਾਬੇ ਦੇ ਕਹਿੰਦੇ ਅਨਾਉਂਸਮੈਂਟ ਦੇ ਉੱਪਰ।
ਦੋ ਲਓ ਜੀ, ਸੰਦੀਪ ਵੀਰ ਨੇ ਐਲਾਨ ਕਰ ਦਿੱਤਾ, ਵਾਸ਼ਰੂਮ ਵੀ ਬਣਾਵਾਂਗੇ ਤੇ ਬਾਈ ਕਹਿੰਦਾ ਘਰ ਵੀ ਬਣਾ ਕੇ ਦੇਵਾਂਗੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ। ਹੁਣ ਬੇਨਤੀ ਆ ਵੀ ਹੁਣ ਕੋਈ ਗੱਲ ਨਹੀਂ, ਹੁਣ ਚਾਹੇ ਕੋਈ ਪੈਸੇ ਨਾ ਵੀ ਦੇਵੇ, ਹੁਣ ਕੋਈ ਚਾਹੇ ਪੈਸੇ ਨਾ ਵੀ ਦੇਵੇ, ਹੁਣ ਨਹੀਂ ਪੈਸੇ, ਬਸ ਹੁਣ ਠੀਕ ਆ ਬਾਬਾ ਜੀ, ਚੜ੍ਹਦੀ ਕਲਾ ਹੋ ਗਈ।
ਡਾਕਟਰ ਯੂ ਐਸ ਏ ਵੱਲੋਂ। ਹਾਂਜੀ।
ਸੰਦੀਪ ਨਾਲ ਅਸੀਂ ਆਪੇ ਸੰਪਰਕ ਕਰ ਲੈਣਾ। ਬੜੀ ਮਿਹਰਬਾਨੀ ਤੁਹਾਡੀ ਬੌਸ। ਦੇਖੋ, ਕਹਿੰਦੇ ਉਹਦੇ ਘਰ ਦੇਰ ਹੈ ਨੇਰ ਨਹੀਂ। ਸੱਚੇ ਪਾਤਸ਼ਾਹ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ ਔਰ ਤੁਸੀਂ ਕਲਗੀਧਰ ਦੇ ਪੁੱਤਰ ਹੋ। ਔਰ ਆਹ ਦੇਖੋ ਮਹਾਰਾਜ ਨੇ ਕਿੱਡੀ ਕਿਰਪਾ ਕੀਤੀ। ਸੰਦੀਪ ਤੇਰੇ ਤੇ ਪ੍ਰਾਊਡ ਹੈ। ਸੰਦੀਪ ਨੂੰ ਜਦੋਂ ਵੀ ਕਿਸਾਨ ਅੰਦੋਲਨ 'ਚ ਕਿਹਾ ਵੀ ਸੰਦੀਪ ਸਿਆ ਅੱਜ ਯਾਰ ਦੁੱਧ ਵਾਲੀ ਗੱਡੀ ਨਹੀਂ ਆਈ। ਸਰਦਾਰ ਅਮਰੀਕ ਸਿੰਘ ਜੀ ਪਹੇਵਾ ਵੱਲੋਂ ਆ ਬਾਬਾ ਜੀ ਫੜ ਲਿਓ ਮੈਂ, ਬਹੁਤ ਬਹੁਤ ਧੰਨਵਾਦ ਸਰਦਾਰ ਅਮਰੀਕ ਸਿੰਘ ਜੀ ਪਹੇਵਾ। ਸੰਦੀਪ ਨੂੰ ਜਦੋਂ ਵੀ ਬੇਨਤੀ ਕੀਤੀ ਤੇ ਸੰਦੀਪ ਨੇ ਕਿਹੜਾ ਨਾ ਕਰਨੀ ਆ ਵੀ ਠੀਕ ਹੈ ਜਲਾਲ, ਕੋਈ ਗੱਲ ਨਹੀਂ, ਇੱਕ ਗੱਡੀ ਚਾਹੀਦੀ ਆ ਕਿ ਦੋ ਗੱਡੀਆਂ ਚਾਹੀਦੀਆਂ, ਇਹ ਸਤਿਕਾਰ ਆ ਭਰਾਵਾਂ ਦਾ। ਬਾਬਾ ਜੀ ਧੰਨਵਾਦ, ਬਹੁਤ ਬਹੁਤ ਸਤਿਕਾਰ। ਫਾਈਨਲ ਦੀਆਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ, ਫਾਈਨਲ ਦੀਆਂ ਟੀਮਾਂ।